ਹੈਲੋ, ਸਤਿ ਸ਼੍ਰੀ ਅਕਾਲ ਜੀ। ਦੇਖੋ ਜੀ, ਅਸੀਂ ਕੰਬਲਾਂ ਨਾਲ ਨਾਲ ਅਸੀਂ ਰਵਲੀਨ, ਅਰਮਾਨ ਤੇ ਸਰਬਜੋਤ ਵੀ ਧੁੱਪ ਵਿੱਚ ਸੁੱਕਣੇ ਪਾਏ ਹੋਏ ਆ। ਦੇਖੋ ਜੀ, ਇਹ ਧੁੱਪ ਵਿੱਚ ਸੁੱਕ ਰਹੇ ਆ। ਇਹ ਤਿੰਨੋਂ ਹੀ ਬਿਮਾਰ ਆ ਜੀ। ਰਵਲੀਨ ਕੁਛ ਠੀਕ ਵਾ। ਦੇਖੋ, ਕੌਣ ਕੌਣ ਇਦਾਂ ਨਜ਼ਾਰੇ ਦੀ ਧੁੱਪ ਸੇਕ ਰਿਹਾ ਹੈ ਜੀ। ਦੇਖੋ, ਕੰਬਲ ਲਿਆ ਆ, ਕਹਿਰ ਦੀ ਧੁੱਪ ਆ। ਅਰਮਾਨ ਹੁਣੀ ਅੰਦਰ ਜਾਂਦੇ ਆ, ਅੰਦਰ ਕਦੀ ਤਾਂ ਟੀ ਵੀ ਲਾ ਲੈਂਦੇ ਆ। ਜਦੋਂ ਟੀ ਵੀ ਲਾਉਂਦੇ ਆ ਤੇ ਅੰਦਰ ਠੰਡ ਲੱਗਦੀ ਆ ਤੇ ਬਾਹਰ ਆ ਜਾਂਦੇ ਆ। ਕਦੀ ਪੜ੍ਹਨ ਬੈਠ ਜਾਂਦੇ ਆ, ਫੇਰ ਪੜ੍ਹਾਈ 'ਚ ਜੀਅ ਨਹੀਂ ਲੱਗਦਾ, ਸਿਹਤ ਖਰਾਬ ਕਰਕੇ ਵਿਚਾਰੇ ਦੀ, ਫੇਰ ਆ ਕੇ ਕੁੜੀਆਂ ਕੋਲ ਬਾਹਰ ਬੈਠ ਜਾਂਦਾ ਹੈ। ਕਦੀ ਗਰਮੀ ਲੱਗਤੀ ਹੈ तो कभी ठंड लगती है, कभी गर्मी लगती है तो कभी ठंड लगती है। ਇੱਦਾਂ ਹੀ ਹੈ ਨਾ। ਆਹ ਦੇਖੋ, ਆਹ ਸਰ੍ਹੋਂ ਦਾ ਫੁੱਲ ਉੱਠਿਆ। ਆਹ ਗੁਲਾਨਾਰੀ ਦੁਪਹਿਰ ਖਿੜੀ। ਫਰੋਜੀ ਰੰਗ ਦਾ ਫੁੱਲ ਦਾ ਕੀ ਨਾਂ ਹੁੰਦਾ ਆ? ਇਹ ਵੀ ਹੁੰਦੇ ਆ ਸੜਕਾਂ ਤੇ ਲੱਗੇ ਹੋਏ ਫਰੋਜੀ ਫਰੋਜੀ ਫੁੱਲ, ਹੈ ਨਾ? ਹਾਂ, ਵਾਹ, ਨਜ਼ਾਰੇ ਲੱਭਣੇ ਕਿਤੇ ਇਦਾਂ ਦੇ। ਸਰਦਾਰਾਂ ਦੇ ਕਾਕੇ, ਫਿਕਰ ਨਾ ਕੋਈ ਫਾਕੇ। ਸਾਡੀ ਤਾਂ ਇਹੀ ਦੁਨੀਆ ਹੈ ਜੀ। ਸਾਡੇ ਕੋਈ ਬਾਹਲਾ ਵਧੀਆ ਸਾਡੇ ਕੋਲ ਮਟੀਰੀਅਲ ਨਹੀਂ ਹੁੰਦਾ ਜੀ, ਅਸੀਂ ਕੀ ਵੀਡੀਓ ਬਣਾਈਏ? ਸਾਡੀ ਤਾਂ ਆਪਣੀ ਘਰ ਦੀ ਹੁੰਦੀ ਆ ਵੀਡੀਓ ਜੀ। ਨਾਲੇ ਅਸੀਂ ਤੁਹਾਨੂੰ ਧੰਨਵਾਦ ਕਰਨਾ ਜੀ, ਸਾਡੇ ਅੱਠ ਸੌ ਸਬਸਕ੍ਰਾਈਬਰ ਹੋ ਗਏ ਜੀ। ਹਾਂਜੀ, ਤੁਹਾਡੀ ਸਾਰਿਆਂ ਦੀ ਮਿਹਰਬਾਨੀ ਦੇ ਨਾਲ ਜੀ ਸਾਨੂੰ ਬੜੀ ਖੁਸ਼ੀ ਆ ਜੀ। ਤੁਸੀਂ ਸਾਨੂੰ ਦੇਖਦੇ ਆ ਜੀ। ਸਾਡਾ ਵੱਧ ਤੋਂ ਵੱਧ ਸਾਥ ਦਿਆ ਕਰੋ ਜੀ। ਹਾਂਜੀ ਜੀ, ਸਾਡੀਆਂ ਜਿਹੜੀਆਂ ਵੀਡੀਓ ਹੁੰਦੀਆਂ, ਇਹਨਾਂ ਨੂੰ ਤੁਸੀਂ ਦੇਖਦੇ ਵੀ ਆ, ਦੇਖਿਆ ਵੀ ਕਰੋ ਜੀ। ਹਾਂਜੀ ਜੀ, ਸਾਡੀਆਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ, ਜੇ ਤੁਹਾਨੂੰ ਵਧੀਆ ਲੱਗਦੀਆਂ ਜੀ। ਜੇ ਕੋਈ ਕਮੀ ਹੁੰਦੀ ਹੈ ਤਾਂ ਜੀ ਸਾਨੂੰ ਕਮੈਂਟ ਕਰਕੇ ਦੱਸੋ, ਸਾਡੀ ਕਿੱਥੇ ਕਿੱਥੇ ਕੀ ਕਮੀ ਹੈ ਜੀ ਸਾਡੇ ਵਿੱਚ। ਅਸੀਂ ਸੁਧਾਰਨ ਦੀ ਕੋਸ਼ਿਸ਼ ਕਰਾਂਗੇ। ਨਾਲੇ ਜੀ ਸਾਨੂੰ ਪਤਾ ਲੱਗ ਜਾਊਗਾ ਵੀ ਸਾਡਾ ਚੈਨਲ ਕਿੱਦਾਂ ਗਰੋ ਕਰੂਗਾ, ਕੀ ਅਸੀਂ ਕਰੀਏ ਚੈਨਲ ਲਈ, ਠੀਕ ਹੈ ਨਾ? ਮੈਂ ਵੀ ਜੀ ਸੁੱਖ ਨਾਲ ਮੇਰੀ ਉਮਰ ਵੀ ਇਕਵੰਜਾ ਸਾਲ ਦੀ ਹੋਈ ਓ ਆ ਜੀ, ਇੰਨੀ ਮੈਨੂੰ ਨੌਲੇਜ ਹੈ ਨਹੀਂ ਗੀ। ਬਸ ਮੈਂ ਤਾਂ ਵੀਡੀਓ ਬਣਾਉਣ ਲੱਗ ਪਈ।
ਪਤਾ ਨਹੀਂ ਸਹੀ ਬਣਦੀਆਂ ਕਿ ਗਲਤ ਬਣਦੀਆਂ, ਪਰ ਸਾਡੇ ਅੱਠ ਸੌ ਤੋਂ ਉੱਪਰ ਸਬਸਕ੍ਰਾਈਬਰ ਹੋ ਗਏ। ਤੁਸੀਂ ਹੋ ਸਾਨੂੰ ਇੰਨਾ ਇੱਜ਼ਤ ਮਾਣ ਦੇਣ ਵਾਲੇ, ਤੁਸੀਂ ਸਾਨੂੰ ਦੇਖਦੇ ਹੋ, ਤਦੇ ਤਾਂ ਸਾਡੇ ਇੰਨੇ ਸਬਸਕ੍ਰਾਈਬਰ ਵਧੇ ਆ ਜੀ। ਹਾਂਜੀ, ਕਿਰਪਾ ਕਰਕੇ ਸਾਨੂੰ ਸਾਰੇ ਜਾਣੇ ਦੇਖਿਆ ਕਰੋ ਜੀ। ਹਾਂਜੀ ਜੀ, ਹੁਣ ਇਸ ਵੇਲੇ ਅਸੀਂ ਬਾਹਰ ਬੈਠੇ ਹਾਂ ਜੀ, ਜਿਹਨੂੰ ਪੋਰਚ ਕਹਿੰਦੇ ਆ, ਉੱਥੇ ਬੈਠੇ ਹੋਏ ਆ ਲੌਬੀ ਦੇ ਬਾਹਰ। ਸਰਬਜੋਤ ਪੇਪਰ ਦੇ ਕੇ ਆਈ ਆ, ਰਵਲੀਨ ਨੂੰ ਛੁੱਟੀ ਸੀ ਅੱਜ, ਅਰਮਾਨ ਨੂੰ ਵੀ ਛੁੱਟੀ ਸੀ ਜੀ। ਹਾਂਜੀ ਜੀ, ਹੋਰ ਤੁਸੀਂ ਸੁਣਾਓ, ਸਾਰੇ ਠੀਕ ਠਾਕ ਹੋ? I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ, ਹੋਰ ਜੀ, ਅੱਜ ਕੱਲ੍ਹ ਡੱਲੇਵਾਲ ਸਾਹਿਬ ਬੈਠੇ ਆ ਜੀ ਭੁੱਖ ਹੜਤਾਲ 'ਤੇ। ਸਾਰੇ ਜਾਣੇ ਵੱਧ ਤੋਂ ਵੱਧ ਉਹਨਾਂ ਦੀ ਤੰਦਰੁਸਤੀ ਲਈ ਦੁਆ ਕਰੋ। ਉਹ ਹੱਕ ਅਤੇ ਸੱਚ ਲਈ ਲੜ ਰਹੇ ਆ, ਫਸਲਾਂ ਅਤੇ ਨਸਲਾਂ ਬਚਾਉਣ ਲਈ ਲੜ ਰਹੇ ਆ ਉਹ। ਉਹਨਾਂ ਦਾ ਵੱਧ ਤੋਂ ਵੱਧ ਸਾਥ ਦਿਓ ਜੀ। ਹਾਂਜੀ, ਉਹਨਾਂ ਦੀ ਇਕੱਲਿਆਂ ਦੀ ਲੜਾਈ ਨਹੀਂ ਹੈਗੀ ਇਹ, ਇਹ ਆਪਣੇ ਪੰਜਾਬ ਵਾਸਤੇ ਲੜ ਰਹੇ ਉਹ, ਆਪਣੇ ਕਿਸਾਨਾਂ ਦੇ ਹੱਕਾਂ ਵਾਸਤੇ ਲੜ ਰਹੇ ਆ ਉਹ, ਠੀਕ ਹੈ ਨਾ। ਸਰਕਾਰਾਂ ਤਾਂ ਵਾਅਦੇ ਕਰਕੇ ਆਪਾਂ ਨੂੰ ਮੁੱਕਰ ਜਾਂਦੀਆਂ ਆ, ਠੀਕ ਹੈ ਨਾ। ਇਸ ਲਈ ਉਹ ਹੁਣ ਇਸ ਵੇਲੇ ਬਾਰਡਰ 'ਤੇ ਬੈਠੇ ਆ ਭੁੱਖ ਹੜਤਾਲ 'ਤੇ। ਵੱਧ ਚੜ੍ਹ ਕੇ ਸਾਰੇ ਜਾਣੇ ਉਹਨਾਂ ਦਾ ਸਾਥ ਦਿਓ ਜੀ। ਹਾਂਜੀ, ਤਾਂ ਤੁਹਾਨੂੰ ਪਤਾ ਆ ਵੀ ਹੁਣ ਨਾਲੇ ਮੈਂ ਇੱਕ ਹੋਰ ਗੱਲ ਤੁਹਾਨੂੰ ਕਹਿਣਾ ਚਾਹੁੰਦੀ ਹਾਂ ਜੀ। ਜਿਹੜੇ ਅੱਜ ਤੋਂ ਪੰਦਰਾਂ ਸਾਲ ਪਹਿਲੋਂ ਬੱਚੇ ਬਾਹਰ ਚਲੇ ਗਏ ਸੀਗੇ, ਹੈ ਨਾ, ਉਹ ਤਾਂ ਚਲੋ ਵੈਲ ਸੈਟਲਡ ਹੋ ਗਏ ਆ, ਪਰ ਜਿਹੜੇ ਹੁਣ ਵਾਲੇ ਬੱਚੇ ਬਾਹਰ ਜਾਣ ਦੀ ਕੋਸ਼ਿਸ਼ ਕਰਦੇ ਆ, ਜਾਣ ਦੀ ਤਿਆਰੀ ਕਰਦੇ ਆ, ਪੈਸੇ ਜਾਂ ਜ਼ਮੀਨ ਗਹਿਣੇ ਰੱਖ ਕੇ ਜਾਂ ਪੈਸੇ ਕਰਜ਼ਾ ਚੱਕ ਕੇ ਜਾਂਦੇ ਆ ਜੀ, ਮੇਰੀ ਹੱਥ ਜੋੜ ਕੇ ਬੇਨਤੀ ਆ, ਨਾ ਜਾਓ ਜੀ। ਹਾਂਜੀ, ਇੱਥੇ ਹੀ ਕੰਮ ਬਹੁਤ ਆ ਜੇ ਆਪਾਂ ਕਰਨੇ ਹੋਣ ਤਾਂ। ਇੱਥੇ ਰੋਟੀ ਵਾਧੂ ਆ। ਪਰਦੇਸਾਂ 'ਚ ਹੁਣ ਧੱਕੇ ਆ ਜੀ, ਪਰਦੇਸਾਂ 'ਚ ਹੁਣ ਪਹਿਲੋਂ ਵਾਲੇ ਕੰਮ ਹੈ ਨਹੀਂ ਗੇ। ਹੁਣ ਤਾਂ ਪਰਦੇਸਾਂ 'ਚ ਧੱਕੇ ਖਾਣ ਵਾਲੀਆਂ ਗੱਲਾਂ ਆ। ਆਪਣੇ ਘਰ ਤੋਂ ਦੂਰ ਰਹਿ ਕੇ ਆਪਾਂ ਕੁਛ ਨਹੀਂ ਕਰ ਸਕਦੇ। ਆਪਣੇ ਘਰ ਰਹੋ, ਠੀਕ ਹੈ ਨਾ, ਆਪਣੇ ਦੇਸ਼ 'ਚ ਰਹੋ, ਭਾਵੇਂ ਚੌਵੀ ਘੰਟੇ ਇੱਥੇ ਕੰਮ ਕਰੀ ਚਲੋ, ਆਪਣੇ ਦੇਸ਼ 'ਚੋਂ ਕੰਮ ਮੁੱਕਦਾ ਨਹੀਂ ਹੈਗਾ, ਠੀਕ ਹੈ ਨਾ। ਆਪਣੇ ਦੇਸ਼ 'ਚ ਰਹਿ ਕੇ ਕੰਮ ਕਰੋ ਜੀ।
ਹਾਂਜੀ, ਆਪਣੇ ਪੰਜਾਬ ਨੂੰ ਸੋਹਣਾ ਬਣਾਓ ਜੀ, ਠੀਕ ਹੈ ਨਾ? ਕੀ ਲੈਣਾ ਆਪਾਂ ਪਰਦੇਸਾਂ 'ਚ ਧੱਕੇ ਖਾ ਕੇ, ਮਾਂ ਪਿਓ ਤੋਂ ਦੂਰ, ਠੀਕ ਹੈ ਨਾ, ਘਰਦਿਆਂ ਤੋਂ ਦੂਰ। ਕੁਛ ਨਹੀਂ ਹੈਗਾ ਹੁਣ ਪਰਦੇਸਾਂ 'ਚ। ਪਹਿਲੋਂ ਸੀਗਾ, ਬਟ ਹੁਣ ਕੁਛ ਨਹੀਂ ਹੈਗਾ। ਹੁਣ ਤਾਂ ਪਰਦੇਸਾਂ 'ਚ ਖੱਜਲ ਖੁਆਰੀ ਆ। ਇੱਥੇ ਵਧੀਆ ਪੜ੍ਹੋ ਲਿਖੋ, ਪੜ੍ਹਾਈ ਕਰੋ, ਨਹੀਂ ਨੌਕਰੀ ਮਿਲਦੀ ਤਾਂ ਹੱਥੀਂ ਕੰਮ ਕਰੋ। ਕੰਮ ਕੋਈ ਵੱਡਾ ਛੋਟਾ ਨਹੀਂ ਹੁੰਦਾ, ਠੀਕ ਹੈ ਨਾ? ਇੱਜ਼ਤ ਨਾਲ ਕੰਮ ਕਰੋ। ਕੰਮ ਕੋਈ ਵੀ ਆ, ਕੰਮ ਤਾਂ ਕੰਮ ਆ। ਹਰੇਕ ਕੰਮ 'ਚ ਪੈਸਾ ਆ। ਦਿਹਾੜੀ ਚਲ ਜਾਓ, ਪੰਜ ਸੌ ਰੁਪਈਆ ਤਾਂ ਮਿਲਦਾ ਹੀ ਆ। ਅੱਠ ਘੰਟੇ ਡਿਊਟੀ ਦੇਣੀ ਆ। ਜ਼ਰੂਰੀ ਨਹੀਂ ਨਹੀਂ ਕੰਮ ਆ, ਕੰਮ ਤਾਂ ਕੰਮ ਆ। ਹੁਣ ਕਈਆਂ ਨੂੰ ਤਾਂ ਗੋਹਾ ਸਿੱਟਣ 'ਚ ਵੀ ਲੱਗਦਾ ਘਾਟਾ ਲੱਗਦਾ ਵੀ ਹਾਏ ਸਾਡੀ ਇਹ 'ਚ ਬੇਇੱਜ਼ਤੀ ਆ। ਹੈ ਤਾਂ ਕੰਮ, ਕੋਈ ਨਾ ਕੋਈ ਤਾਂ ਉਹਨੂੰ ਚੱਕਦਾ ਹੀ ਆ। ਜਿਹੜਾ ਚੱਕਦਾ ਉਹ ਵੀ ਤਾਂ ਇਨਸਾਨ ਹੀ ਆ। ਫਿਰ ਆਪਾਂ ਕਿਉਂ ਨਹੀਂ ਕਰ ਸਕਦੇ ਇਹ ਕੰਮ? ਕਿਸੇ ਵੀ ਕੰਮ ਨੂੰ ਛੋਟਾ ਨਾ ਸਮਝੋ, ਬਸ ਕੰਮ ਨੂੰ ਕਰ ਲਓ, ਠੀਕ ਹੈ ਨਾ? ਪਰਦੇਸਾਂ 'ਚ ਨਾ ਜਾਓ, ਕੁਛ ਨਹੀਂ ਹੈਗਾ ਹੁਣ ਪਰਦੇਸਾਂ 'ਚ। ਇੱਥੇ ਰਹਿ ਕੇ ਮਿਹਨਤ ਕਰੋ, ਇੱਥੇ ਰਹਿ ਕੇ ਆਪਣਾ ਅੱਜ ਸੋਹਣਾ ਬਣਾਓ, ਠੀਕ ਹੈ ਨਾ? ਜੇ ਆਪਾਂ ਬਾਹਰ ਚਾਰ ਪੈਸੇ ਜ਼ਿਆਦਾ ਬਣਾਉਂਦੇ ਹਾਂ, ਬਾਹਰ ਖਰਚਾ ਵੀ ਜ਼ਿਆਦਾ ਆ। ਜੇ ਇੱਥੇ ਇੰਡੀਆ 'ਚ, ਪੰਜਾਬ 'ਚ ਦੋ ਪੈਸੇ ਵੱਧ ਬਣਦੇ ਆ ਤਾਂ ਇੱਥੇ ਖਰਚੇ ਵੀ ਘੱਟ ਵਾ। ਇੱਥੇ ਕਈ ਚੀਜ਼ਾਂ ਤਾਂ ਆਪਣੇ ਘਰਾਂ ਦੀਆਂ ਹੋ ਜਾਂਦੀਆਂ, ਆਪਾਂ ਨੂੰ ਸਸਤੀਆਂ ਮਿਲਦੀਆਂ। ਜੇ ਉੱਧਰ ਰੁਪਈਏ ਦੀ ਕੀਮਤ ਜ਼ਿਆਦਾ ਆ, ਇੱਧਰ ਘੱਟ ਵਾ, ਫਿਰ ਚੀਜ਼ਾਂ ਦਾ ਰੇਟ ਵੀ ਉਸ ਹਿਸਾਬ ਨਾਲ ਹੀ ਆ, ਠੀਕ ਹੈ ਨਾ? ਇਸ ਲਈ ਜੇ ਉੱਧਰਲੇ ਇੱਧਰ ਸੌ ਬਣਦਾ ਨਾ, ਉੱਧਰਲਾ ਇੱਧਰ ਆ ਕੇ ਸੌ ਬਣਦਾ ਆ, ਉੱਧਰ ਤਾਂ ਉਹ ਇੱਕ 'ਚ ਹੀ ਚੱਲਦਾ। ਸੋ ਮੇਰੀ ਸਾਰਿਆਂ ਨੂੰ ਇਹੀ ਬੇਨਤੀ ਆ ਕਿ ਆਪਣੇ ਹੱਕਾਂ ਲਈ ਲੜੋ, ਆਪਣੇ ਪੰਜਾਬ 'ਚ ਰਹੋ। ਜੇ ਤੁਸੀਂ ਪੰਜ ਭਾਰਤ ਦੇ ਕਿਸੇ ਹਿੱਸੇ ਦੇ ਵੀ ਹੋ, ਬਾਹਰ ਨਾ ਦੌੜੋ, ਭਾਰਤ 'ਚ ਰਹਿ ਕੇ ਕੰਮ ਕਰੋ। ਬਾਹਰ ਜਾ ਕੇ ਆਪਾਂ ਕਿੱਦਾਂ ਓਵਰ ਟਾਈਮ ਲਾ ਲੈਂਦੇ ਹਾਂ, ਇੱਧਰ ਕਿਉਂ ਨਹੀਂ ਲਾ ਸਕਦੇ? ਠੀਕ ਹੈ ਨਾ? ਜੇ ਬਾਹਰ ਪੈਸਾ ਜ਼ਿਆਦਾ ਆ ਤਾਂ ਬਾਹਰ ਖਰਚੇ ਵੀ ਜ਼ਿਆਦਾ ਆ। ਜੇ ਇੱਧਰ ਪੈਸਾ ਘੱਟ ਵਾ ਤਾਂ ਇੱਧਰ ਖਰਚੇ ਵੀ ਘੱਟ ਵਾ। ਆਪਣੀ ਜ਼ਰੂਰਤ ਅਨੁਸਾਰ, ਆਪਣੇ ਖਰਚੇ ਅਨੁਸਾਰ ਆਪਣੀਆਂ ਜ਼ਰੂਰਤਾਂ ਨੂੰ ਢਾਲੋ।
ਹਾਂਜੀ, ਸੋ ਮੈਂ ਇੰਨਾ ਹੀ ਕਹਿ ਕੇ ਇਹ ਵੀਡੀਓ ਪੂਰੀ ਕਰਦੀ ਹਾਂ ਜੀ। ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਇਹਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਜੀ। ਸਾਡੀਆਂ ਤਾਂ ਇੱਦਾਂ ਦੀਆਂ ਵੀਡੀਓ ਹੁੰਦੀਆਂ ਆ ਜੀ। ਪਤਾ ਨਹੀਂ ਸਾਡਾ ਕੰਟੈਂਟ ਕੀ ਆ, ਪਰ ਅਸੀਂ ਕੰਟੈਂਟ ਮੇਰਾ ਤਾਂ ਪਹਿਲਾਂ ਤੋਂ ਇਹੀ ਰਿਹਾ ਆ ਕਿ ਨਸ਼ਿਆਂ ਵਿਰੋਧੀ ਤਾਂ ਵਿਦੇਸ਼ਾਂ ਜਾਣ ਵਿਰੋਧੀ ਜਿਹੜੀਆਂ ਵੀ ਵੀਡੀਓ ਪਾਵਾਂ ਜ਼ਿਆਦਾ ਤੋਂ ਜ਼ਿਆਦਾ। ਹਾਂਜੀ, ਬਸ ਮੇਰਾ ਇਹੀ ਆ ਵੀ ਨਸ਼ਿਆਂ ਵਿਰੁੱਧ ਮੇਰੀ ਵੀਡੀਓ ਹੋਵੇ ਅਤੇ ਮੇਰੀ ਵੀ ਫਿਰ ਇੱਕ ਪਰਿਵਾਰਕ ਪਿਆਰ ਸੰਬੰਧੀ, ਬਸ ਸਾਡਾ ਕੰਟੈਂਟ ਇਹੀ ਆ। ਹਾਂਜੀ ਜੀ, ਧੰਨਵਾਦ ਜੀ। ਅਗਲੀ ਵੀਡੀਓ ਲਈ ਵੀਡੀਓ ਲਈ ਸਾਡਾ ਚੈਨਲ ਸਬਸਕ੍ਰਾਈਬ ਕਰ ਲਓ ਜੀ, ਤਾਂ ਕਿ ਸਾਡੇ ਚ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਜਾਵੇ ਜੀ। ਅਸੀਂ ਭੋਲੇ ਭਾਲੇ ਜਿਹੇ ਆ, ਸਾਦੇ ਸੁੱਦੇ ਜਿਹੇ ਜੀ। ਸਾਨੂੰ ਲੋਕ ਦਿਖਾਵਾ ਨਹੀਂ ਕਰਨਾ ਆਉਂਦਾ ਕਿ ਵੀਡੀਓ ਕਿੱਦਾਂ ਬਣਾਉਣੀ ਆ, ਤਿਆਰ ਹੋ ਕੇ ਬਣ ਕਰ ਬਣਾਈਏ ਵੀਡੀਓ ਜਾਂ ਬਣ ਠਣ ਕੇ ਬਣਾਈਏ, ਇੰਨਾ ਸਾਡੇ ਕੋਲ ਟਾਈਮ ਨਹੀਂ ਹੁੰਦਾ। ਜਿੰਨਾ ਕੁ ਟਾਈਮ ਹੁੰਦਾ ਆ, ਉੱਦਾਂ ਦੀ ਅਸੀਂ ਵੀਡੀਓ ਬਣਾ ਕੇ ਪਾ ਦਿੰਦੇ ਹਾਂ ਜੀ। ਧੰਨਵਾਦ ਤੁਹਾਡਾ ਜਿਹੜਾ ਤੁਸੀਂ ਸਾਨੂੰ ਦੇਖਦੇ ਆ। ਤੁਸੀਂ ਸਾਨੂੰ ਦੇਖ ਕੇ ਤਰੱਕੀ ਸਾਨੂੰ ਤੁਸੀਂ ਦੇਣੀ ਆ ਜੀ। ਧੰਨਵਾਦ ਜੀ ਬਹੁਤ ਬਹੁਤ ਸਾਰਿਆਂ ਦਾ। ਸਤਿ ਸ਼੍ਰੀ ਅਕਾਲ ਜੀ।